How many university in Latvia? Latvia ਦੇ ਵਿੱਚ ਆਪਾਂ ਗੱਲ ਕਰੀਏ ਪੰਜਾਬੀ ਦੇ ਵਿੱਚ ਯੂਨੀਵਰਸਿਟੀਆਂ ਕਿੰਨੀਆਂ ਹੁੰਦੀਆਂ? ਮੈਂ ਕਿੰਨੀਆਂ ਦੀ ਗੱਲ ਕਰ ਰਿਹਾ, ਮੈਂ ਕਿਹੜੀਆਂ ਯੂਨੀਵਰਸਿਟੀਆਂ ਦੀ ਗੱਲ ਕਰ ਰਿਹਾ, ਮੈਂ ਪ੍ਰਾਈਵੇਟ ਗਵਰਨਮੈਂਟ ਦੀ ਗੱਲ ਕਰ ਰਿਹਾ ਜਾਂ ਮੈਂ ਕਾਲਜਾਂ ਦੀ ਗੱਲ ਕਰ ਰਿਹਾ? ਸਭ ਤੋਂ ਪਹਿਲਾਂ ਤਾਂ ਆਪਣੇ ਕੋਲੇ Latvia ਦੇ ਵਿੱਚ ਜੇ ਆਪਾਂ ਨਾਰਮਲ ਇੱਕ ਗੱਲ ਕਰੀਏ ਕਿ ਆਪਣੇ ਕੋਲੇ Total 6-7 ਯੂਨੀਵਰਸਿਟੀਆਂ ਜਿਨ੍ਹਾਂ ਵਿੱਚ ਆਪਾਂ ਅਪਲਾਈ ਕਰ ਸਕਦੇ ਹੁੰਦੇ ਹਾਂ ਇੰਡੀਅਨ ਸਟੂਡੈਂਟ। ਹੁਣ ਨੰਬਰ 1 ਤੇ ਜਿਹੜੀ ਯੂਨੀਵਰਸਿਟੀ ਆ ਜਾਂਦੀ ਹੈ, ਉਹ ਰੀਗਾ ਟੈਕਨੀਕਲ। ਰੀਗਾ ਟੈਕਨੀਕਲ, ਮੈਂ ਦੁਬਾਰਾ ਰਿਪੀਟ ਕਰਤਾ ਨਾਮ। ਇਹ ਯੂਨੀਵਰਸਿਟੀ ਜਿਨ੍ਹਾਂ ਨੇ ਸਟੂਡੈਂਟ ਨੇ ਬੀਟੈਕ ਕਰਨੀ ਹੈ, ਜਿਨ੍ਹਾਂ ਸਟੂਡੈਂਟ ਨੂੰ ਸ਼ੌਂਕ ਹੈ ਕਿ ਮੈਂ ਇੰਜੀਨੀਅਰਿੰਗ ਕਰਨੀ ਹੈ, ਇੱਥੇ ਬੀਟੈਕ ਨਹੀਂ ਕੀਤੀ। ਪਹਿਲਾਂ ਦੌਰ ਸੀ ਬੀਟੈਕ ਦਾ, ਹੁਣ ਦੌਰ ਚਲਾ ਗਿਆ। ਸੋ ਡਿਪਲੋਮੇ ਵਾਲੇ ਸਟੂਡੈਂਟ ਐਡਮਿਸ਼ਨ ਇਹਦੇ ਚ ਲੈ ਸਕਦੇ ਆ, ਬੀਟੈਕ ਵਾਲੇ ਮਤਲਬ ਕਿ ਪਲੱਸ 2 ਨਾਨ ਮੈਡੀਕਲ ਵਾਲੇ ਲੈ ਸਕਦੇ ਆ। ਜਿਵੇਂ ਕਿ ਆਪਣੇ ਇੱਥੇ ਰੂਲ ਹੈ ਕਿ ਪਲੱਸ 2 ਤੁਹਾਡੀ ਮੈਥ ਜਾਂ ਫਿਜ਼ਿਕਸ ਹੋਵੇ, ਸੋ ਇਸੇ ਤਰ੍ਹਾਂ ਇਸ ਯੂਨੀਵਰਸਿਟੀ ਵਿੱਚ ਐਡਮਿਸ਼ਨ ਲੈਣ ਵਾਸਤੇ ਤੁਹਾਡੇ ਕੋਲ ਮੈਥ ਜਾਂ ਫਿਜ਼ਿਕਸ ਹੋਵੇ ਤੇ ਇਸ ਦੀ ਜਿਹੜੀ ਮਤਲਬ ਕਿ ਗਵਰਨਮੈਂਟ ਯੂਨੀਵਰਸਿਟੀ ਹੈ, ਓਨਲੀ ਟੈਕਨੀਕਲ ਸਟੱਡੀ ਹੀ ਮਿਲੂਗੀ। ਪਹਿਲੀ ਯੂਨੀਵਰਸਿਟੀ। ਦੂਜੀ ਯੂਨੀਵਰਸਿਟੀ ਆਪਣੇ ਕੋਲੇ ਆਉਂਦੀ ਆ ਤੁਰੀਬਾ। ਤੁਰੀਬਾ ਯੂਨੀਵਰਸਿਟੀ ਵੀ ਵਧੀਆ ਯੂਨੀਵਰਸਿਟੀ ਹੈ, ਫੇਮਸ ਯੂਨੀਵਰਸਿਟੀ ਹੈ Latvia ਦੀ। ਇਹ ਯੂਨੀਵਰਸਿਟੀ ਪ੍ਰਾਈਵੇਟ ਹੈ। ਹੋਸਟਲ ਇਸ ਯੂਨੀਵਰਸਿਟੀ ਦਾ ਸਭ ਤੋਂ ਵੱਡਾ, ਜਿਹਨੂੰ ਕਹਿ ਸਕਦੇ ਹਾਂ ਕਿ ਹੋਰਾਂ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਤੁਹਾਨੂੰ ਇੰਨੀ ਵਧੀਆ ਫੈਸਿਲਿਟੀ ਹੋਸਟਲ ਦੀ ਨਹੀਂ ਮਿਲਣੀ, ਪਰ ਜੇ ਤੁਸੀਂ ਵਾਕਈ ਪੜ੍ਹਨ ਵਾਲੇ ਹੋ, ਕਿਉਂਕਿ ਪੜ੍ਹਨਾ ਪੈਣਾ ਹੈ ਜਿਹੜਾ ਤੁਰੀਬਾ ਚਲਾ ਗਿਆ, ਕਿਉਂਕਿ ਇਹ ਯੂਨੀਵਰਸਿਟੀ ਪੜ੍ਹਾਈ ਤੇ ਪੂਰਾ ਜ਼ੋਰ ਦਿੰਦੀ ਹੈ। ਇਹ ਨਹੀਂ ਕਿ ਤੁਸੀਂ ਕਹਿ ਦੋਗੇ ਕਿ ਮੈਂ ਜ਼ਿਆਦਾ ਪੜ੍ਹਾਈ ਨਹੀਂ ਕਰ ਸਕਦਾ। ਸੋ ਵਧੀਆ ਯੂਨੀਵਰਸਿਟੀ ਹੈ। ਕੋਰਸਾਂ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ, ਮੈਂ ਸਿਰਫ ਮੋਟੀ ਜਿਹੀ ਗੱਲ ਯੂਨੀਵਰਸਿਟੀਆਂ ਦੇ ਬਾਰੇ ਹੀ ਕਰਨੀ ਹੈ। ਕੋਰਸਾਂ ਬਾਰੇ ਫੋਨ ਕਰ ਲਿਓ, ਦੱਸ ਦਾਂਗੇ। ਤੀਜੀ ਯੂਨੀਵਰਸਿਟੀ ਆਪਣੇ ਕੋਲੇ ਆਉਂਦੀ ਹੈ, ਥੋੜ੍ਹੀ ਜਿਹੀ ਐਕਸਪੈਂਸਿਵ ਯੂਨੀਵਰਸਿਟੀ ਹੈ ਇਹ, ਰਸੇਬਾ। ਰਸੇਬਾ ਯੂਨੀਵਰਸਿਟੀ ਦੀ ਟਿਊਸ਼ਨ ਫੀਸ ਜਿਹੜੀ ਆਉਂਦੀ ਹੈ, ਉਹ ਆਪਣੇ ਕੋਲੇ 5200 ਯੂਰੋ। ਪਹਿਲਾਂ ਵਾਲੀਆਂ ਯੂਨੀਵਰਸਿਟੀਆਂ ਦੀ ਦੋਨਾਂ ਦੀ 3000 ਤੋਂ ਲੈ ਕੇ 4000 ਯੂਰੋ ਤੱਕ ਟਿਊਸ਼ਨ ਫੀਸ ਆਉਂਦੀ ਹੈ, ਪਰ ਜਿਹੜੀ ਰਸੇਬਾ ਹੈ, ਰਸੇਬਾ ਨੇ ਦੋਨਾਂ ਯੂਨੀਵਰਸਿਟੀਆਂ ਦਾ ਰਿਕਾਰਡ ਤੋੜਤਾ। ਇਹਦੀ ਯੂਨੀਵਰਸਿਟੀ ਦੀ ਟਿਊਸ਼ਨ ਫੀਸ ਸਿੱਧੀ 5200 ਯੂਰੋ ਹੈ, ਕੋਈ 4200 ਯੂਰੋ ਨਹੀਂ, ਕੋਈ 4500 ਯੂਰੋ ਨਹੀਂ, ਸਿੱਧੀ 5200 ਯੂਰੋ। ਪਰ ਮੈਂ ਮੰਨਦਾ ਇਸ ਯੂਨੀਵਰਸਿਟੀ ਦੇ ਵਿੱਚ ਜਦੋਂ ਆਪਾਂ ਅਪਲਾਈ ਕਰਤਾ, ਜਲਦੀ ਅਪਲਾਈ ਕਰ ਦਿੰਨੇ ਆ, ਜਲਦੀ ਅਪਲਾਈ ਕਰਨ ਵੇਲੇ ਆਪਾਂ ਨੂੰ ਅਰਲੀ ਬਰਡ ਸਕਾਲਰਸ਼ਿਪ ਮਿਲ ਜਾਂਦੀ ਹੈ, ਜਿਹੜੀ ਕਿ